ਕੀ ਹੋ ਗਿਆ?
ਲੈ ਟਾਈਮ ਵੀ ਬਾਹਲਾ ਹੋ ਗਿਆ, ਮਿੰਟ ਤਾਂ ਰਹਿ ਗਿਆ ਸਾਰਾ ਅੱਧਾ ਘੰਟਾ, ਵੀਹ ਪੱਚੀ ਮਿੰਟ ਰਹਿ ਗਏ, ਸਾਢੇ ਪੰਜ ਹੋ ਗਏ ਤੇ ਛੇ ਵਾਲੀ ਤਾਂ ਬਾਜ ਹੀ ਆਜੂ ਤੇ ਸੱਟਾ ਵੀ ਲਾਉਣਾ। ਇਹਨੂੰ ਭੇਜਾਂ ਕਿਸੇ ਪਾਸੇ ਹਨਾ, ਟਾਲ ਦਾ ਬਹਾਨਾ ਸਿਰ ਬੰਨ ਲੈਂਦੀ, ਚੱਲ ਇਹਨੂੰ ਭੇਜ ਦੇ ਦਵਾਈ ਲੈਣ। ਕੀ ਕਰਦੀ ਆਂ। ਉਰੇ ਆ, ਤੂੰ ਕਿੱਧਰ ਭੱਗ ਗਿਆ?
ਹਾਂ, ਕਿਹਦੇ ਨਾਲ ਫੋਨ ਤੇ ਮੰਡੀ ਪਈ ਐ?
ਫੋਨ ਤੇ ਤਾਂ ਮੈਂ ਕਿਸੇ ਨਾਲ, ਮੈਂ ਤਾਂ ਰੀਲਾਂ ਦੇਖੀ ਜਾਂਦੀ ਸੀ।
ਹਾਂ, ਗੱਲਾਂ ਤਾਂ ਕਰੀ ਜਾਂਦੀ ਸੀਗੀ।
ਗੱਲਾਂ ਨਹੀਂ, ਮੈਂ ਤਾਂ ਇਹਦੇ ਨਾਲ ਹੀ ਬੋਲਦੀ ਸੀ ਫੋਨ ਤੇ।
ਅੱਛਾ।
ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ ਕਰਨ, ਸਾਢੇ ਪੰਜ ਹੋ ਗਏ। ਨਾ ਤਾਂ ਸਬਜ਼ੀ ਲਿਆ ਤੇ ਨਾਲੇ ਮੈਨੂੰ ਗੋਲੀਆਂ ਲਿਆ ਦੇ ਜਾ ਕੇ।
ਸਬਜ਼ੀ ਤਾਂ ਫਰਿੱਜ 'ਚ ਪਈ ਆ। ਇੰਨਾ ਯਾਰ ਹੁਣ ਰੋਜ਼ ਰੋਜ਼ ਇੰਨਾ ਖਰਚਾ ਕਰਕੇ ਥੋੜੀ, ਉਹ ਕੱਦੂ ਪਿਆ ਹੈ, ਤੋਰੀਆਂ ਪਈਆਂ, ਧਰ ਲਾ ਉਹ।
ਫਰਿੱਜ 'ਚ ਤਾਂ ਪਈ ਆ, ਮੇਰੀ ਗੱਲ ਸੁਣ, ਫਰਿੱਜ 'ਚ ਪਈ ਨਾ ਤਾਂ ਕੱਦੂ ਚੀਰੀ ਦਾ, ਉਹ ਤਾਂ ਬਰਫ਼ ਨਾਲ ਜਮਾ ਆਕੜ ਗਏ।
ਹਾਂ।
ਤੇ ਤੂੰ ਸੱਜਰੀ ਸਬਜ਼ੀ ਲਿਆ, ਥੋੜੀਆਂ ਜਿਹੀਆਂ ਫਲੀਆਂ ਲਿਆ ਤੇ ਨਾਲੇ ਮੈਨੂੰ ਲਿਆ ਕੇ ਦੇ ਦਵਾਈ। ਸਬਜ਼ੀ ਬਿਨਾਂ ਵੀ ਸਰਜੂ ਤੇ ਦਵਾਈ ਬਿਨਾਂ ਤਾਂ ਜਮੀ ਨਹੀਂ ਸਰਨਾ, ਜਾ ਛੇਤੀ।
ਉਹ ਯਾਰ ਹੁਣ ਮੈਂ ਤਾਂ ਹੁਣ ਮਸਾਂ ਤਾਂ ਆਇਆ ਸੀਗਾ ਹੁਣੇ।
ਮਸਾਂ ਨਹੀਂ ਆਇਆ, ਹੁਣ ਮੈਨੂੰ ਨਹੀਂ ਪਤਾ ਲੈ, ਹੁਣ ਮੈਨੂੰ ਕੀ ਪਤਾ ਸੀ ਮੇਰਾ ਸਿਰ ਇੰਨਾ ਟਕੋੜੇ, ਦਵਾਈ ਕੋਈ ਵੀ ਨਹੀਂ ਹੈਗੀ ਘਰੇ।
ਗੋਲੀਆਂ ਮੁੱਕ ਗਈਆਂ?
ਗੋਲੀਆਂ ਮੁੱਕ ਗਈਆਂ, ਇੱਕ ਵੀ ਨਹੀਂ ਹੈਗੀ।
ਓਹੋ।
ਜਾ ਲਿਆ ਯਾਰ ਇੱਕ ਦਿਨੇ, ਟਾਈਮ ਬਾਹਲਾ ਹੋਈ ਜਾਂਦਾ, ਛੇਤੀ ਕਰ।
ਬੜਾ ਯਾਰ ਮੈਨੂੰ ਤਾਂ ਬਾਹਰ ਹੀ ਰੱਖਦੀਆਂ ਯਾਰ ਤੂੰ।
ਬਾਹਰ ਤਾਂ ਫਿਰ ਹੁਣ ਕੀ ਕਰਾਂ, ਮੈਨੂੰ ਤਾਂ ਕਿਹੜਾ ਪਤਾ ਸੀ।
ਤੂੰ ਪਹਿਲਾਂ ਹੀ ਫੋਨ ਕਰ ਦਿੰਦੀ ਵੀ ਗੋਲੀਆਂ ਲਿਆ ਦੇ।
ਮੇਰੇ ਯਾਦ ਨਹੀਂ ਆਈਆਂ, ਮੈਂ ਕਿਹਾ ਘਰੇ ਪਈ ਹੋਊਗੀ, ਮੈਂ ਭਾਲੀਆਂ ਸੀ, ਹੈ ਹੀ ਨਹੀਂ।
ਹੂੰ, ਘਰੇ ਆਏ ਤੋਂ ਯਾਦ ਆ ਗਿਆ ਤੇਰੇ।
ਚੱਲ ਕੋਈ ਨਹੀਂ, ਤੂੰ ਤਾਂ ਮੱਚਦੇ ਜਾਣਾ ਹੁੰਦਾ ਜਿੱਧਰ ਜਾਣਾ।
ਰੇਸ਼ਮਾ, ਮੈਂ ਸੁਣਿਆ ਸੀ ਤੇਰੇ ਵਾਲੇ ਘਰੇ ਨੰਬਰ ਹੀ ਬਾਹਲੇ ਲਾਉਣ ਲੱਗ ਗਈ ਵੀ ਉਹ ਤਾਂ।
ਹਾਂ, ਕਾਹਦੇ ਨੰਬਰ?
ਪਤਾ ਨਹੀਂ ਕਾਹਦੇ ਲਵਾਉਂਦੀ ਆ ਉਹ, ਨਾਲੇ ਫੋਨ ਹੀ ਲਾਈ ਜਾਂਦੀ, ਫੋਨ ਹੀ ਲਾਈ ਜਾਂਦੀ ਆ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਸਬਜ਼ੀ ਲੈ ਕੇ ਆਉਣਾ।
ਮੈਨੂੰ ਤਾਂ ਕਹਿੰਦੀ ਸੀ ਮੈਂ ਸੱਟੇ ਵਾਲੇ ਨੂੰ ਨੰਬਰ ਲਾਉਣੀ ਆ।
ਸੱਟੇ ਵਾਲੇ ਨੂੰ ਨਾ ਵੀ।
ਲੈ, ਮੇਰੇ ਕੋਲ ਤਾਂ ਆਪ ਆਖਿਆ ਉਹਨੇ।
ਪਤਾ ਨਹੀਂ ਫਿਰ ਮੈਨੂੰ ਤਾਂ, ਮੈਂ ਤਾਂ ਦਾਲ ਲੈ ਕੇ ਆਉਣਾ।
ਫਿਰ ਮੈਨੂੰ ਤਾਂ ਪਤਾ ਨਹੀਂ, ਪਤਾ ਨੀ। ਅਮਨ ਘਰੇ ਆ ਬਾਈ?
ਹਾਂ, ਆ ਜਾ।
ਘਰੇ ਤਾਂ ਨਹੀਂ?
ਨਾ, ਘਰੇ ਨਹੀਂ।
ਤੇ ਉਹ ਸੱਟੇ ਵਾਲਿਆਂ ਨੂੰ ਫੋਨ ਫਾਨ ਜਿਹਾ ਲਾਇਆ ਸੀ ਤੇ ਤੇ ਲਾਇਆ ਤਾਂ ਨਹੀਂਗਾ?
ਮੈਂ ਲਾਈ ਜਾਂਦੀ ਆ, ਫੋਨ ਆਇਆ ਨਹੀਂ ਹਜੇ।
ਤੇ ਮੈਂ ਤਾਂ ਤੜਕੇ ਛੇ ਵਾਲੀ ਚ ਲਾਤਾ, ਮੈਂ ਤਾਂ ਸੌ ਰੁਪਏ ਲਾਇਆ ਸੀ, ਬਥੇਰੇ ਆ ਗਏ ਸਾਨੂੰ ਤਾਂ ਪੈਸੇ ਤੇ ਤੂੰ।
ਮੈਂ ਤਾਂ ਹੁਣ ਛੇ ਵਾਲੀ, ਹੁਣ ਆਥਣ ਵਾਲੀ ਬਾਅਦ ਚ ਲਾਉਣਾ ਸੀ ਤੇ ਮੈਂ ਤਾਂ ਉਹਨੂੰ, ਹਾਂ ਲਾਇਆ ਮੈਂ ਫੋਨ, ਆਉਂਦਾ ਉਹ ਭਾਈ।
ਚੰਗਾ ਲਾ ਦੀ ਫਿਰ ਤੂੰ।
ਮੈਂ ਤਾਂ
ਤੇ ਲਾ ਦੀ ਚੰਗਾ, ਤੇ ਬਾਈ ਤੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਵੀ ਜਾਂਦੀ ਆ ਘਰੇ।
ਚੰਗਾ, ਲਾਉਣੀ ਆ, ਬਸ ਆਉਂਦਾ ਉਹ। ਹੈਲੋ ਬਾਈ, ਆ ਜਾਣਾ ਜਲਦੀ, ਮੈਂ ਤੇਰੇ ਅੰਕਲ ਨੂੰ ਭੇਜਿਆਗਾ ਬਾਹਰ, ਹੋਰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੜ ਜਾ ਕੇ। ਛੇਤੀ ਆ।
ਹਾਂ ਹਾਂ ਹਾਂ, ਦੱਸ। ਮੇਰੇ ਘਰੇ ਦਾ ਮੁੰਡਾ ਗਵਾਚਿਆ ਜੀ। ਅੱਛਾ। ਯਾਰ ਲੋਕਾਂ ਦੀਆਂ ਮੈਂ ਤਾਂ ਪਾਕਿਸਤਾਨ ਦੇ ਵਿੱਚ ਤੁਰ ਕੇ ਵਗ ਗਿਆ ਯਾਰ, ਤੇਰਾ ਮੁੰਡਾ ਕਿੱਥੇ ਹੁਣ ਮੈਂ ਲੱਭਾਂ ਯਾਰ।
ਹਾਂਜੀ ਬਾਈ ਜੀ।
ਆ ਗਿਆ ਭਾਈ?
ਹਾਂਜੀ।
ਮੈਂ ਤਾਂ ਬਾਹਲੀ ਚਿਰ ਦੀ ਡਿੱਕੀ ਜਾਂਦੀ ਸੀ।
ਹਾਂਜੀ, ਦੱਸੋ ਜੀ ਕੀ ਲਾਉਣਾ ਜੀ? ਛੇ ਤੁਸੀਂ ਦੱਸੋ, ਸੋ ਤੁਹਾਡੇ ਘਰ ਵਾਲਾ ਨਾ ਜੀ ਫਿਰ।
ਅੱਛਾ, ਐ ਕਰ, ਇੱਕ ਤਾਂ ਪੰਜ ਮੁੰਡਾ ਲਾ ਦੇ।
ਹਾਂਜੀ।
ਹਾਂਜੀ।
ਇੱਕ ਪੰਜ ਲਾਤਾ।
ਹਾਂਜੀ।
ਹਜ਼ਾਰ ਰੁਪਏ ਦਾ ਕਰ ਦੇ।
ਕਰਤਾ ਜੀ।
ਤੇ ਜ਼ੀਰੋ ਲਾ, ਇੱਕ ਲਾ ਦੇ ਉਹ ਤਿੰਨ ਮੁੰਡਾ।
ਕਿੰਨੇ ਲਾਉਣੀ ਹੈ ਜੀ?
ਇਹ ਸਾਰਾ ਬਸ ਟੋਟਲ ਤਿੰਨ ਕੁ ਹਜ਼ਾਰ ਰੁਪਏ ਕਰ ਦੇ।
ਇਹ ਵੀ ਹਜ਼ਾਰ ਦੀ ਕਰ ਦਾਂ ਜੀ?
ਹਾਂ, ਹਜ਼ਾਰ ਹਜ਼ਾਰ ਦਾ ਕਰ ਦੇ, ਪੰਜਾਹ ਦੀ ਬਿੰਦੀ ਲਾ ਦੇ।
ਪੰਜਾਹ ਦੀ ਬਿੰਦੀ, ਇਹ ਵੀ ਹਜ਼ਾਰ ਦੀ ਕਰ ਦਈਏ ਜੀ?
ਹਾਂ ਹਾਂ ਕਰ ਦੇ। ਦੇਖ ਕਿੰਨੇ ਕਿੰਨੇ ਤਿੰਨ ਹੋ ਗਏ।
ਤੁਹਾਡਾ ਤਿੰਨ ਹਜ਼ਾਰ ਰੁਪਇਆ ਹੋ ਗਿਆ ਜੀ ਸਾਰਾ ਇਹ। ਹਾਂਜੀ।
ਬਸ ਫਿਰ ਹੋਰ ਤਾਂ ਤੇਰੇ ਅੰਕਲ ਨੂੰ ਪਤਾ ਲੱਗ ਜੂ, ਬਸ ਇੰਨੀ ਬਹੁਤ ਹੈ। ਤੇ ਹੁਣ ਐ ਦੱਸ ਮੈਨੂੰ, ਇਹ ਆਊਗਾ ਹੱਥ ਨਾਲ ਹੀ ਬਾਅਦ ਚ?
ਠੀਕ ਹੈ ਜੀ। ਹਾਂਜੀ, ਆਹ ਛੇ ਵਾਲੀ ਜਾਊਗਾ ਜੀ।
ਬਸ ਠੀਕ ਹੈ। ਤੇ ਉਹ ਦੂਜਾ ਮੈਂ ਤੈਨੂੰ ਜਿਹੜਾ ਤੜਕੇ ਵਾਲੀ ਬਾਅਦ ਚ ਆਉਣਾ, ਉਹ ਮੈਂ ਤੈਨੂੰ ਲਿਖਾ ਦੂੰਗੀ ਹੋਰ ਦੁਬਾਰਾ ਫੇਰ।
ਹਾਂਜੀ, ਠੀਕ ਹੈ ਸਰ, ਪਰਚੀ ਬਣਾ ਕੇ ਦੇ ਦਿੰਦੇ ਜੀ।
ਹਾਂ, ਤੇ ਮੈਂ ਤੈਨੂੰ ਆਪੇ ਫੋਨ ਲਾਉਂਗੀ, ਚੰਗਾ, ਤੂੰ ਨਾ ਲਾਈ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਜਿਹੜਾ ਮੈਂ ਤੈਨੂੰ ਹੱਥ ਵਾਲੀ ਕੱਲ ਨੂੰ ਤੜਕੇ ਵਾਲੀ ਬਾਅਦ ਚ ਲਾਉਣਾ, ਉਹ ਮੈਂ ਤੈਨੂੰ ਫੋਨ ਲਾ ਕੇ।
ਹਾਂਜੀ, ਆਹ ਛੇ ਦੀ ਫੜੋ ਜੀ, ਤੁਹਾਡੇ ਘਰ ਵਾਲਾ ਨਾ ਜੇ ਮੈਂ ਜਾਵਾਂ ਜੀ ਫਿਰ ਛੇਤੀ।
ਹਾਂ, ਗੂਗਲ ਪੇ ਕਰ ਦੂੰ ਪੈਸੇ, ਚੰਗਾ।
ਹਾਂਜੀ ਹਾਂਜੀ।
ਆਹ ਕਿਹੜਾ ਸੀ ਕੋਈ ਜਵਾਕ ਜਾ ਹਟ ਗਿਆ।
ਹਾਂ, ਆ ਗਿਆ, ਮੈਂ ਤਾਂ ਡਿੱਕੀ ਜਾਂਦੀ ਸੀ।
ਗਰਮੀ ਵਾਲੀ ਐ।
ਲੈ ਦਵਾਈ ਲੈ।
ਆ ਲੈ, ਤਿੰਨ ਗੋਲੀਆਂ ਦਿੱਤੀਆਂ।
ਠੀਕ ਆ, ਬਸ ਮੈਂ ਲੈ ਲੈਂਦੀ।
ਹੁਣ ਦੇਖਾ ਟਾਈਮ ਕੀ ਗਿਆ।
ਮੈਂ ਤਾਂ ਬਾਹਲੀ ਔਖੀ ਹੋਈ ਜਾਂਦੀ, ਸਿਰ ਬਾਹਲਾ ਦੁਖੀ ਜਾਂਦਾ ਸੀ।
ਚੱਲ ਗੋਲੀਆਂ ਲੈ ਲੈ। ਮੈਂ ਨੰਬਰ ਤਾਂ ਲਾ ਕੇ ਦੇਖ ਗਈ ਯਾਰ, ਖੜ ਕੇ ਲਾ ਕੇ ਦੇਖਦੇ ਆ। ਹੈਲੋ, ਹਾਂ ਬਾਈ, ਕਿੱਥੋਂ ਬੋਲਦੇ ਬਾਈ? ਅੱਛਾ ਅੱਛਾ ਅੱਛਾ, ਤੇਰਾ ਨੰਬਰ ਹੈ ਬਾਈ ਇਹ, ਠੀਕ ਹੈ। ਉਹ ਕਿਵੇਂ ਆਇਆ ਸੀ ਬੱਚੀ ਤੂੰ? ਅੱਛਾ ਅੱਛਾ, ਇਹ ਕੰਮਾਂ ਤੇ ਹੋ ਗਿਆ ਹੁਣ ਤੂੰ, ਠੀਕ ਹੈ। ਸਾਡੇ ਲਾਇਆ? ਅੱਛਾ, ਤਿੰਨ ਹਜ਼ਾਰ ਦਾ ਕਮਾਲ ਹੈ ਯਾਰ। ਚੱਲ ਠੀਕ ਹੈ ਬਾਈ। ਹੂੰ ਬਾਈ, ਉਹ ਬੁੜੀ ਦੀ ਗੱਲ ਸੱਚੀ ਸੀ, ਸੱਚ ਬੋਲਦੀ ਹੈ ਬੁੜੀ ਵੀ ਸੱਟਾ ਲਵਾਉਂਦੀ ਹੈ, ਲਾਉਂਦੀ ਹੈ। ਮੈਨੂੰ ਹੁਣ ਪਤਾ ਲੱਗਿਆ ਹੈ, ਠੀਕ ਹੈ, ਕੋਈ ਨਹੀਂ, ਦੇਖਦਾ ਮੈਂ। ਹਾਂ, ਤਿੰਨ ਹਜ਼ਾਰ ਰੁਪਇਆ ਨਿਕਲਿਆ ਪਿਆ, ਪੁੱਛਦਾ ਜਾ ਕੇ ਮੈਂ ਕੀ ਗੱਲਬਾਤ ਹੈ। ਅਮਨੇ, ਆ ਆ ਤਿੰਨ ਹਜ਼ਾਰ ਰੁਪਇਆ ਗੂਗਲ ਪੇ ਕਿਹਨੂੰ ਕੀਤਾ ਤੂੰ?
ਹਾਂ। ਕਿਸੇ ਨੂੰ ਨੀ।
ਆ ਤਿੰਨ ਹਜ਼ਾਰ ਰੁਪਇਆ ਗੂਗਲ ਪੇ ਕੀਤਾ ਪਿਆ।
ਮੈਂ ਤਾਂ ਹਲਾਈ ਨਹੀਂ, ਤੇਰਾ ਫੋਨ ਹੀ ਨੀ ਚੱਕਿਆ।
ਆ ਪੰਤਾਲੀ ਮਿੰਟ ਪਹਿਲਾਂ ਦਾ ਗੂਗਲ ਪੇ ਕੀਤਾ ਹੋਇਆ ਤਿੰਨ ਹਜ਼ਾਰ ਰੁਪਇਆ।
ਮੈਨੂੰ ਨਹੀਂ ਪਤਾ, ਮੈਂ ਨਹੀਂ ਚੱਕਿਆ ਫੋਨ ਤੇਰਾ।
ਚੱਕਿਆ ਕਿਉਂ ਨਹੀਂ?
ਨਾ, ਨਹੀਂ ਚੱਕਿਆ ਜਦੋਂ ਮੈਂ ਕਹਿਤਾ।
ਉਹ ਚੱਕਿਆ ਕਿਉਂ ਨਹੀਂ? ਪੰਤਾਲੀ ਮਿੰਟ ਪਹਿਲਾਂ ਤਿੰਨ ਹਜ਼ਾਰ ਰੁਪਇਆ ਕੀਤਾ ਪਿਆ।
ਮੈਂ ਤੇਰੇ ਫੋਨ ਨੂੰ ਹੱਥ ਹੀ ਨਹੀਂ ਲਾਇਆ ਜਦੋਂ ਤੈਨੂੰ ਕਹਿਤਾ ਨਾ ਮੈਂ।
ਖੜ ਜਾਇਆ, ਨਹੀਂ ਮੰਨਦੀ ਫਿਰ ਤੂੰ।
ਕੀ ਹੋ ਗਿਆ?
ਦੱਸ ਦੱਸ ਦੱਸ। ਆ ਪਈ ਪਰਚੀ, ਆ ਪਈ ਪਰਚੀ, ਆ ਪਈ, ਆ ਪਈ ਪਰਚੀ।
ਆ ਕਿਸੇ ਨੇ ਨੀ ਕੀਤਾ, ਆ ਕਿਸੇ ਨੇ ਨੀ ਕੀਤਾ। ਆ
ਆ ਤਿੰਨ ਮੁੰਡਾ, ਅੱਠ ਮੁੰਡਾ, ਆ ਕਿਹਦੇ ਲਾਇਆ?
ਹਾਏ ਹਾਏ, ਤੇਰੀ ਜੇਬ ਚੋਂ ਨਿਕਲਿਆ, ਤੇਰੀ ਜੇਬ ਚੋਂ ਨਿਕਲਿਆ।